ਸਿੱਖ ਕੌਮ ਨੇ ਮਤਲਬ ਜਿਹੜੀ ਮਿਹਨਤ ਕੀਤੀ ਹੈ ਦਿਨ ਰਾਤ, ਮੇਰੇ ਫਰੀਦਕੋਟ ਦੇ ਜਿਹੜੇ ਸਪੋਰਟਰ ਹੈ, ਹਲਕਾ ਵਾਸੀ ਹੈ, ਖਾਸ ਕਰ ਯੂਥ ਜਿਨ੍ਹਾਂ ਨੇ ਇੰਨੀ ਧੁੱਪ 'ਚ, ਦੁਪਹਿਰ 'ਚ, ਗਰਮੀ 'ਚ ਬਾਈ ਜੀ ਇੱਕ ਮੈਨੂੰ ਪਾਣੀ ਨਹੀਂ ਕਿਹਾ ਬਾਈ ਪਾਣੀ ਪਿਲਾ ਦੇ, ਮੈਨੂੰ ਇਹ ਨਹੀਂ ਕਿਹਾ ਚਾਹ ਪਿਲਾ ਦੇ, ਮੈਨੂੰ ਇਹ ਨਹੀਂ ਕਿਹਾ ਰੋਟੀ ਖਿਲਾ ਦਿਓ, ਨਾ ਤੇਲ ਮੰਗਿਆ। ਬਹੁਤ ਦਿਨ ਰਾਤ ਇੱਕ ਕਰਕੇ ਚੱਲਦੇ ਰਹੇ ਆ ਬਾਈ ਜੀ। ਮੈਨੂੰ ਪਤਾ ਵੀ ਜਿੱਦਣ ਅਗਲੇ ਦਿਨ ਵੋਟਾਂ ਸੀ, ਤੀਹ ਇਕੱਤੀ ਤਰੀਕ ਨੂੰ ਇਹਨਾਂ ਨੂੰ ਵਿਆਹ ਜਿੰਨਾ ਚਾਅ ਸੀ। ਬਹੁਤ ਇਹਨਾਂ ਨੇ ਮਿਹਨਤ ਕੀਤੀ ਹੈ। ਮੈਂ ਦੇਖੋ, ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਠੀਕ ਹੈ ਨਾ ਜੀ? ਇਕੱਲਾ ਬੰਦਾ ਕੁਝ ਨਹੀਂ ਹੁੰਦਾ, ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਫਰੀਦਕੋਟ ਵਾਲਿਆਂ ਨੇ ਮੇਰੇ ਲਈ।
ਸਰ, ਸਮਾਂ ਵੀ ਬਹੁਤ ਥੋੜਾ ਸੀਗਾ, ਬਹੁਤ ਸਮੇਂ ਥੋੜੇ ਸਮੇਂ 'ਚ ਵੱਡਾ।
ਹਾਂਜੀ, ਹਾਂ, ਬਸ ਕੋਈ ਨਹੀਂ, ਦੇਖ ਲਓ ਜੇ ਸਮਾਂ ਵੱਧ ਹੁੰਦਾ ਤਾਂ ਕਿੰਨੀ ਲੀਡ ਹੋਣੀ ਸੀ, ਹੋਰ ਵੱਧ ਜਾਣੀ ਸੀ।
ਕਿੰਨੀ ਲੀਡ ਨਾਲ ਅੱਗੇ ਚੱਲ ਰਹੇ ਹੋ ਬਾਬਾ ਜੀ?
ਵੀਹ ਹਜ਼ਾਰ ਦੇ ਕਰੀਬ ਚੱਲਦੇ ਪਏ ਆ।